ਪੰਜਾਬ ਦੇ ਹਾਸਰਸ ਕਲਾਕਾਰ ਗੁਰਚੇਤ ਚਿੱਤਰਕਾਰ ਨੇ 2012 ਦੇ ਵਿੱਚ ਦੁਨੀਆ ਖਤਮ ਹੋ ਜੂਗੀ, ਇਸ ਨੂੰ ਲੈ ਕੇ ਇੱਕ ਫਿਲਮ ਬਣਾਈ ਸੀ ਉਸ ਸਮੇਂ, ਤੇ ਨਾਲ ਹੀ ਹਾਲੀਵੁੱਡ ਵਾਲਿਆਂ ਨੇ ਵੀ ਅਜਿਹੀ ਹੀ ਫਿਲਮ ਬਣਾਈ ਸੀ। ਜਿਹੜੇ ਲੋਕ ਉਸ ਸਮੇਂ ਕਾਫੀ ਵੱਡੇ ਸੀ, ਉਹਨਾਂ ਨੂੰ ਪਤਾ ਹੋਣਾ ਵੀ ਉਸ ਸਮੇਂ ਦੁਨੀਆ ਦੇ ਖਾਤਮੇ ਨੂੰ ਲੈ ਕੇ ਕਿੰਨਾ ਹੌਲਾ ਮੱਚਿਆ ਹੋਇਆ ਸੀ।
ਤੇ ਉਹ ਤਰੀਕ
ਜਿਸ ਦਿਨ ਦੁਨੀਆ ਖਤਮ ਹੋਣੀ ਸੀ, ਉਹ ਸੀ 21 ਦਸੰਬਰ 2012। ਪਰ ਕਦੇ ਸੋਚਿਆ ਵੀ ਇਹ ਤਰੀਕ ਕਿੱਥੋਂ ਆਈ ਸੀ? ਕਿਸ ਨੇ ਕਿਹਾ ਵੀ 21 ਦਸੰਬਰ ਨੂੰ ਦੁਨੀਆ ਖਤਮ ਹੋ ਜੂ ਤੇ ਪੂਰੀ ਦੁਨੀਆ ਹਿੱਲ ਵੀ ਗਈ ਸੀ? ਤੇ ਇਸ ਗੱਲ ਨੂੰ ਦੁਨੀਆ ਨੇ ਇੰਨਾ ਸੀਰੀਅਸ ਕਿਉਂ ਲੈਤਾ ਸੀ? ਸਕਰੀਨ ਉੱਤੇ ਤੁਹਾਨੂੰ ਇੱਕ ਗੋਲ ਜਿਹੀ ਕਾਫੀ ਮੂਰਤੀਆਂ ਵਾਲੀ ਚੀਜ਼ ਦਿਸ ਰਹੀ ਹੋਣੀ ਆ। ਇਹ ਹੈ ਇੱਕ ਕੈਲੰਡਰ ਤੇ ਇਸ ਦੀ ਹੀ ਆਖਰੀ ਤਰੀਕ ਹੈ 21 ਦਸੰਬਰ 2012। ਤਾਂ ਇਹ ਹਜ਼ਾਰਾਂ ਸਾਲ ਪੁਰਾਣਾ ਕੈਲੰਡਰ ਦੁਨੀਆ ਦੀ ਸਭ ਤੋਂ ਪੁਰਾਣੀ ਸੱਭਿਅਤਾ, ਜੋ ਹਜ਼ਾਰਾਂ ਸਾਲ ਪਹਿਲਾਂ ਸੀ, ਜਾਣੀ ਮਾਇਆ ਸੱਭਿਅਤਾ ਤੋਂ ਆਇਆ ਸੀ। ਪਰ ਕੌਣ ਸੀ ਇਹ ਲੋਕ? ਪਹਿਲਾਂ ਇਹਨਾਂ ਦੇ ਬਾਰੇ ਵਿੱਚ ਹੀ ਜਾਣ ਲੈਂਦੇ ਹਾਂ। ਸੈਂਟਰਲ ਅਮਰੀਕਾ ਦੇ ਜੰਗਲਾਂ ਦੇ ਵਿਚਕਾਰ ਇੱਕ ਬਹੁਤ ਹੀ ਪੁਰਾਣਾ ਸ਼ਹਿਰ ਦੱਬਿਆ ਹੋਇਆ ਸੀ, ਜੋ ਆਮ ਇਨਸਾਨਾਂ ਦੀਆਂ ਨਜ਼ਰਾਂ ਤੋਂ ਓਝਲ ਸੀ। ਜੌਨ ਲਾਰਡ ਸਟੀਫਨ ਤੇ ਫਰੈਡਰਿਕ ਕੈਥਰਵੁੱਡ, ਇਹ ਉਹ ਦੋ ਸ਼ਖਸ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹਨਾਂ ਜੰਗਲਾਂ ਦੇ ਵਿੱਚ ਇਸ ਦੀ ਖੋਜ ਸ਼ੁਰੂ ਕੀਤੀ ਸੀ। ਇਹਨਾਂ ਜੰਗਲਾਂ 'ਚ ਪਹਿਲਾਂ ਉਹਨਾਂ ਨੂੰ ਕੁਝ ਕੀਤੀਆਂ ਹੋਈਆਂ ਮੂਰਤੀਆਂ ਮਿਲੀਆਂ ਤੇ ਆਸ-ਪਾਸ ਦੇ ਜੰਗਲ ਦੀ ਸਫਾਈ ਕਰਵਾ ਕੇ ਧਰਤੀ ਪੁੱਟਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਇਹਨਾਂ ਦੇ ਦੁਆਰਾ।
ਨਕਾਸ਼ੀ
ਕੁਝ ਹੀ ਸਮੇਂ 'ਚ ਇਹ ਸ਼ਹਿਰ ਉਹਨਾਂ ਦੇ ਸਾਹਮਣੇ ਸੀ। ਇਹ ਸੱਭਿਅਤਾ ਸੈਂਟਰਲ ਅਮਰੀਕਾ ਦੇ ਹੋਂਡੂਰਸ ਤੋਂ ਇਲਾਵਾ ਮੈਕਸੀਕੋ ਤੱਕ ਵੀ ਫੈਲੀ ਹੋਈ ਸੀ। ਮਾਇਆ ਸੱਭਿਅਤਾ ਦੇ ਲੋਕ ਵੀ ਖੇਤੀ ਹੀ ਕਰਦੇ ਸੀ। ਸ਼ੁਰੂਆਤ ਵਿੱਚ ਇੱਥੇ ਅਲੱਗ ਕਬੀਲੇ ਸੀ, ਪਰ ਫਿਰ ਕਬੀਲਿਆਂ ਦੇ ਵਿੱਚ ਲੜਾਈਆਂ ਹੋਈਆਂ ਤਾਂ ਇੱਕ ਰਾਜਾ ਬਣਿਆ ਤੇ ਅੱਗੇ ਉਸ ਦਾ ਬੇਟਾ ਹੀ ਰਾਜਾ ਬਣਦਾ।
ਮਾਇਆ ਸੱਭਿਅਤਾ ਦੀ ਇੱਕ
ਹੋਰ ਇੰਟਰਸਟਿੰਗ ਗੱਲ ਇਹ ਸੀ ਵੀ ਇਸ ਸੱਭਿਅਤਾ ਦੇ ਨਵੇਂ ਰਾਜੇ ਦੀ ਗੱਦੀ ਦੇ ਸੰਭਾਲਣ ਦੇ ਸਮੇਂ ਇਨਸਾਨ ਦੀ ਬਲੀ ਦਿੱਤੀ ਜਾਂਦੀ ਸੀ ਤਾਂ ਕਿ ਦੇਵੀ ਦੇਵਤਾਵਾਂ ਨੂੰ ਖੁਸ਼ ਕੀਤਾ ਜਾ ਸਕੇ। ਇਹ ਲੋਕ ਆਪਣੇ ਦੰਦਾਂ ਵਿੱਚ ਮੋਰੀਆਂ ਕਰਵਾ ਕੇ ਉਹਨਾਂ ਵਿੱਚ ਕੀਮਤੀ ਪੱਥਰ ਜੜਵਾ ਲਿਆ ਕਰਦੇ ਸੀ। ਮਾਇਆ ਸੱਭਿਅਤਾ ਦੇ ਵਿੱਚ ਤਕਰੀਬਨ 800 ਚਿੱਤਰ ਲਿਪੀਆਂ ਦਾ ਇਸਤੇਮਾਲ ਹੁੰਦਾ ਸੀ, ਜਿਨ੍ਹਾਂ ਨੂੰ ਭਾਸ਼ਾ ਦੇ ਤੌਰ ਤੇ ਇਸ ਭਾਸ਼ਾ ਜਾਂ ਚਿੱਤਰ ਲਿਪੀ ਨੂੰ 1960 ਤੋਂ ਬਾਅਦ ਡੀਕੋਡ ਕੀਤਾ ਗਿਆ। ਮਾਇਆ ਸੱਭਿਅਤਾ ਦੇ ਲੋਕ ਤਕਰੀਬਨ 5000 ਦੇਵੀ ਦੇਵਤਿਆਂ ਨੂੰ ਪੂਜਿਆ ਕਰਦੇ ਸੀ। ਇਹਨਾਂ ਦਾ ਸਭ ਤੋਂ ਪ੍ਰਮੁੱਖ ਧਾਰਮਿਕ ਸਥਾਨ ਚਿਚਨ ਇਤਜ਼ਾ ਇੱਕ ਪਿਰਾਮਿਡ ਹੈ। ਇਸ ਦੇ ਬਾਹਰ ਖੜ ਕੇ ਜੇਕਰ ਤੁਸੀਂ ਕੋਈ ਤਾੜੀ ਮਾਰੋ ਨਾ, ਤਾਂ ਅੰਦਰੋਂ ਚਿੜੀਆਂ ਦੇ ਚਹਿਚਹਾਉਣ ਦੀ ਆਵਾਜ਼ ਆਉਂਦੀ ਹੈ। ਇੱਥੇ ਇੱਕ ਹੋਰ ਵੀ ਇੰਟਰਸਟਿੰਗ ਗੱਲ ਹੈ ਵੀ ਮਾਇਆ ਤੇ ਮਿਸਰ ਦੀ ਸੱਭਿਅਤਾ ਦੋਨੋਂ ਹੀ ਅਲੱਗ-ਅਲੱਗ ਵਿਕਸਿਤ ਹੋਈਆਂ, ਪਰ ਦੋਨਾਂ ਹੀ ਸੱਭਿਅਤਾਵਾਂ ਦੇ ਵਿੱਚ ਪਿਰਾਮਿਡਾਂ ਦਾ ਇੱਕ ਅਲੱਗ ਹੀ ਸਥਾਨ ਹੈ। ਦੋਨੋਂ ਸੱਭਿਅਤਾਵਾਂ ਨੇ ਲਗਭਗ ਇੱਕੋ ਜਿਹੀ ਪਿਰਾਮਿਡਾਂ ਦਾ ਨਿਰਮਾਣ ਕੀਤਾ ਸੀ। ਮਾਇਆ ਸੱਭਿਅਤਾ ਦੇ ਇਸ ਪਿਰਾਮਿਡ ਅੰਦਰ 365 ਪੌੜੀਆਂ ਮੌਜੂਦ ਨੇ, ਜਿਹੜੀਆਂ ਕਿ ਸਾਨੂੰ ਇੱਕ ਪੱਥਰ ਦਾ ਕੈਲੰਡਰ ਦਿਖਾਇਆ ਸੀ। ਇਸ ਕੈਲੰਡਰ ਅੰਦਰ 20 ਦਿਨਾਂ ਦੇ 18 ਮਹੀਨੇ ਹੁੰਦੇ ਸੀ ਤੇ ਇੱਕ ਸਾਲ ਦੇ ਵਿੱਚ 290 ਦਿਨ ਹੋਇਆ ਕਰਦੇ ਸੀ। ਤੇ ਇਸ ਕੈਲੰਡਰ ਦੇ ਅੰਦਰ 12 ਦਸੰਬਰ 2021 ਤੱਕ ਦੀ ਹੀ ਤਰੀਕ ਲਿਖੀ ਜਾ ਸਕਦੀ ਸੀ ਜਾਂ ਦੇਖੀ ਜਾ ਸਕਦੀ ਸੀ। ਇਸੇ ਲਈ ਕੁਝ ਲੋਕਾਂ ਨੇ ਇਸ ਦਾ ਮਤਲਬ ਇਹ ਕੱਢ ਲਿਆ ਵੀ 12 ਦਸੰਬਰ 2021 ਨੂੰ ਉਹ ਤਰੀਕ ਹੈ ਜਦੋਂ ਦੁਨੀਆ ਖਤਮ ਹੋ ਜਾਊਗੀ। ਇਸ ਤਰੀਕ ਦੇ ਬਹੁਤ ਜ਼ਿਆਦਾ ਵਾਇਰਲ ਹੋਣ ਦਾ ਕਾਰਨ ਸੋਸ਼ਲ ਮੀਡੀਆ ਦਾ ਵਿਸਤਾਰ ਵੀ ਸੀ। ਉਸ ਸਮੇਂ ਇੰਸਟਾਗ੍ਰਾਮ ਨੂੰ ਵੀ ਲਾਂਚ ਹੋਏ 3 ਕੁ ਸਾਲ ਹੀ ਹੋ ਚੁੱਕੇ ਸੀ ਤੇ ਫੇਸਬੁੱਕ, YouTube ਵਰਗੇ ਸੋਸ਼ਲ ਮੀਡੀਆ ਪਲੇਟਫਾਰਮ ਤਾਂ ਸੀਗੇ ਹੀ। ਤੇ ਇਸ ਦੇ ਚੱਲਦੇ ਇਸ ਕੈਲੰਡਰ ਦੇ ਨਾਲ ਇਹ ਤਰੀਕਾਂ ਵੀ ਵਾਇਰਲ ਹੋ ਗਈਆਂ, ਕਿਉਂਕਿ ਉਸ ਸਮੇਂ ਲੋਕ ਸੋਸ਼ਲ ਮੀਡੀਆ ਤੇ ਨਵੇਂ-ਨਵੇਂ ਸੀ, ਤਾਂ ਕਿਸੇ ਵੀ ਫੇਕ ਨਿਊਜ਼ ਵਗੈਰਾ ਬਾਰੇ ਬਹੁਤੀ ਨੌਲੇਜ ਵੀ ਨਹੀਂ ਸੀ। ਸੋ ਜਿਸ ਨੇ ਇਹ ਖਬਰ ਪੜ੍ਹੀ, ਉਸ ਨੇ ਇਸ ਨੂੰ ਸ਼ੇਅਰ ਕਰਤਾ ਤੇ ਇਹ ਖਬਰ ਅੱਗ ਵਾਂਗ ਪੂਰੀ ਦੁਨੀਆ 'ਚ ਫੈਲ ਗਈ। ਤੇ ਇਸੇ ਤੋਂ ਬਾਅਦ ਹੀ ਲੋਕਾਂ ਨੂੰ ਪਤਾ ਲੱਗਿਆ ਸੀ 2012 ਟੱਪਣ ਤੋਂ ਬਾਅਦ ਕਿ ਦੁਨੀਆ ਦੇ ਵਿੱਚ ਫੇਕ ਨਿਊਜ਼ ਵਰਗੀ ਵੀ ਕੋਈ ਚੀਜ਼ ਮੌਜੂਦ ਹੁੰਦੀ ਆ। ਤਾਂ ਇਹ ਜੋ 2012 ਦੀ ਇਹ 21 ਦਸੰਬਰ ਦੀ ਤਾਰੀਖ ਸੀ, ਉਹ ਮਾਇਆ ਸੱਭਿਅਤਾ ਤੋਂ ਆਈ ਸੀ ਕਿ ਦੁਨੀਆ ਖਤਮ ਹੋ ਜੂ ਸਿਰਫ ਇੱਕ ਕੈਲੰਡਰ ਨੂੰ ਦੇਖ ਕੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।